ਬਲਾਕ ਸਮಿತಿ ਅਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਐਸਐਸਪੀ ਕਪੂਰਥਲਾ ਵੱਲੋਂ ਕਪੂਰਥਲਾ ਸ਼ਹਿਰ ਅਤੇ ਪਿੰਡਾਂ ਦੇ ਵਿੱਚ ਭਾਰੀ ਪੁਲਿਸ ਫੋਰਸ ਨਾਲ ਕੱਢਿਆ ਗਿਆ ਫਲੈਗ ਮਾਰਚ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਇਸ ਵੀਡੀਓ ਦੇ ਅੰਦਰ ਬਤਨ ਕੀ ਰਾਹੇ ਤੋਂ ਦਰੁਕ ਤਲੂਚਾ ਦੇ ਨਾਲ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ ਬਿਲਕੁਲ ਪਰਸੋ ਦੇ ਦਿਨ ਜਿਹੜਾ ਜ਼ਿਲ੍ਹਾ ਪਰਿਸ਼ਦ ਦੀ ਚੋਣਾਂ ਅਤੇ ਬਲਾਕ ਸਮਿਤੀ ਦੀ ਜਿਹੜੀ ਚੋਣਾਂ ਹੋਣੀ ਹੈ ਤੇ ਇਹਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਨੇ ਜਿਹੜੀ 661 ਪੋਲਿੰਗ ਬੂਥ ਹੈ ਉਹਦੇ ਉੱਤੇ ਮੁਕੰਮਲ ਸੁਰੱਖਿਆ ਪਰ ਜਿਹੜੇ ਪ੍ਰਬੰਧ ਕੀਤੇ ਗਏ ਹਨ ਸਾਡੇ ਕੋਲ ਜਿਹੜੀ ਇੱਕ ਭਾਰੀ ਮਾਤਰਾ ਚ ਜਿਹੜਾ ਪੁਲਿਸ ਬਲ ਉਹ ਹੈੱਡਕੁਆਰਟਰ ਵੱਲੋਂ ਵੀ ਤੇ ਜ਼ਿਲ੍ਹਾ ਪੱਧਰ ਤੇ ਵੈਸੀ ਮੋਬਾਈਲਾਈਜ਼ ਕੀਤਾ ਹੈ ਸਾਡੇ ਕੋਲ ਭਾਰੀ ਮਾਤਰਾ ਚ ਬਲ ਅਵੇਲੇਬਲ ਹੈਗਾ ਹੈ ਤੇ ਅਸੀਂ ਜਿਹੜੇ 661 ਪੋਲਿੰਗ ਲੋਕੇਸ਼ਨਸ ਹੈਗੇ ਪੋਲਿੰਗ ਸਟੇਸ਼ਨਸ ਹੈ ਉਹਦੇ ਉੱਤੇ ਵੱਧ ਤੋਂ ਵੱਧ ਜਿਹੜੀ ਪੁਲਿਸ ਫੋਰਸ ਦੇ ਨਾਲ ਕਰ ਰਹੇ ਹੈਗੇ ਆ ਇਦੇ ਵਿੱਚ 1800 ਤੋਂ ਵੱਧ ਜਿਹੜੇ ਪੁਲਿਸ ਮੁਲਾਜ਼ਮ ਹੈਗੇ ਆ ਜਿਹੜੀ ਸੁਰੱਖਿਆ ਡਿਊਟੀ ਦੇ ਵਿੱਚ ਜਿਹੜੇ ਤਨਤ ਹੋਣਗੇ ਇਹਦੇ ਨਾਲ ਨਾਲ ਅਸੀਂ ਵੱਖ-ਵੱਖ ਜਿਹੜੀ ਪੈਟਰੋਲਿੰਗ ਪਾਰਟੀਆਂ ਵੀ ਬਣਾਈਆਂ ਹੋਈਆਂ ਜਿਹਦੇ ਵਿੱਚ ਕੰਟੀਨਿਊਸਲੀ ਜਿਹੜਾ ਇਲਾਕੇ ਦੇ ਵਿੱਚ ਪੈਟਰੋਲਿੰਗ ਕਰਦੇ ਰਹਿਣਗੇ ਤੇ ਜਿੱਥੇ ਵੀ ਕੋਈ ਸਾਨੂੰ ਕਿਸੇ ਤਰੀਕੇ ਦੀ ਵੀ ਸ਼ਿਕਾਇਤ ਆਂਦੀ ਹੈ ਤੇ ਕਿਸੇ ਤੇ ਹੀ ਤਰੀਕੇ ਦੀ ਜਿਹੜੀ ਗਲਤ ਜਿਹੜੀ ਗਤੀਵਿਧੀ ਹੁੰਦੀ ਹੈ ਤੁਰੰਤ ਮੌਕੇ ਤੇ ਪਹੁੰਚ ਕੇ ਉਹਦੇ ਤੇ ਬਣਦੀ ਜਿਹੜੀ ਲੋੜਿੰਦੀ ਕਾਰਵਾਈ ਕੀਤੀ ਜਾਊਗੀ ਅਸੋ ਸੈਂਸਿਟਿਵ ਬੁੱਧ ਕਿਹੜੇ ਕਿਹੜੇ ਹੈ ਜੀ ਨੇ ਦੇ ਵਿੱਚ तकरीबन ਅਸੀਂ 137 ਲੋਕੇਸ਼ਨਸ ਆਇਡੈਂਟੀਫਾਈ ਕੀਤੀਆਂ ਜਿੱਥੇ ਸਾਨੂੰ ਲੱਗਦਾ ਹੈ ਕਿ ਕੋਈ ਜਿੱਥੇ ਸੈਂਸਿਟੀਵਿਟੀ ਜ਼ਿਆਦਾ ਹੈਗਾ ਹੈ ਜਾਂ ਜਿੱਥੇ ਇਲੈਕਸ਼ਨ ਥੋੜੇ ਹੌਟਲੀ ਕੰਟੈਸਟਡ ਹੈ ਉਹਦੇ ਉੱਤੇ ਅਸੀਂ ਹੋਰ ਮੁਕੰਮਲ ਜਿਹੜੀ ਤਿਆਰੀ ਕੀਤੀ ਹੈ ਜਿਹੜੀ ਆਲਰੇਡੀ ਸੁਰੱਖਿਆ ਅਸੀਂ ਦਿੱਤੀ ਹੋਈ ਹੈ ਉਹਨੂੰ ਅਸੀਂ ਹੋਰ ਜ਼ਿਆਦਾ ਉੱਥੇ ਪੁਲਿਸ ਪਲ ਹੋਰ ਜ਼ਿਆਦਾ ਭਦਾਇਆ ਗਿਆ ਤੇ ਉੱਥੇ ਜਿਹੜੀ ਗਸ਼ਤ ਹੈ ਉਹ ਵੀ ਸਾਡੀ ਹੋਰ ਜ਼ਿਆਦਾ ਸਖਤ ਰਹੂਗੀ ਸੋ ਚੋਣ ਪ੍ਰਚਾਰਾ ਸ਼ਾਮ ਨੂੰ 5 ਵਜੇ ਬੰਦ ਹੋਣ ਜਾ ਰਿਹਾ ਤੇ ਅਪੀਲ ਕਰਨਾ ਚਾਹੁੰਦੇ ਆ ਜਿਹੜੇ ਬਾਹਰੋਂ ਲੋਕ ਆਏ ਹੋਏ ਆ ਉਹਨਾਂ ਨੂੰ ਅ ਸ਼ਹਿਰ ਛੱਡਣ ਦੀ ਅਪਿੰਦਰ ਸਿਬੰਦੀ ਬਿਲਕੁਲ ਇਹ ਮਾਨਯੋਗ ਡਿਸਟ੍ਰਿਕਟ ਮੈਜਿਸਟ੍ਰੇਟ ਸਾਹਮਣੇ ਆਲਰੇਡੀ ਹੁਕਮ ਜਿਹੜੇ ਕੱਢ ਦਿੱਤੇ ਗਏ ਹਨ ਕਿ ਜਿਹੜੇ ਵੀ ਬੰਦੇ ਇਸ ਇਲਾਕੇ ਦੇ ਜਿਹੜੇ ਵੋਟਰ ਨਹੀਂ ਹਨ ਉਹ ਇਲਾਕਾ ਛੱਡ ਕੇ ਇਮੀਡੀਏਟਲੀ ਚਲੇ ਜਾਣ ਨਹੀਂ ਤਾਂ ਉਹ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਹੁਕਮਾਂ ਦੀ ਉਲੰਘਣਾ ਹੋਈ ਕਿ ਤੇ ਜੇ ਕੋਈ ਸਾਨੂੰ ਐਦਾਂ ਦਾ ਜਿਹੜਾ ਕੋਈ ਵੀ ਇਨਸਾਨ ਸਾਨੂੰ ਮਿਲਦਾ ਹੈਗਾ ਉਹਦੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਵੀ ਕੀਤੀ ਜਾਊਗੀ ਠੀਕ ਅੱਜ ਜਿਹੜਾ ਪੂਰੇ ਜ਼ਿਲ੍ਹੇ ਦੇ ਵਿੱਚ ਇਲੈਕਸ਼ਨ ਨੂੰ ਦੇਖਦੇ ਹੋਏ ਅਸੀਂ ਵੱਖ-ਵੱਖ ਜਿਹੜੇ ਵਲਨਰੇਬਲ ਤੇ ਸੈਂਸਿਟਿਵ ਪਾਕਟਸ ਦੇ ਵਿੱਚ ਫਲੈਗ ਮਾਰਚਸ ਕਰ ਰਹੇ ਆ ਅੱਜ ਇਸ ਵੇਲੇ ਅਸੀਂ ਟਪਈ ਪਿੰਡ 'ਚ ਹੈਗੇ ਆ ਕਪੂਰਥਲਾ ਦੇ ਵਿੱਚ ਇੱਥੇ ਤੇ ਹੋਰ ਜਿਹੜੇ ਸਾਨੂੰ ਲੱਗਦਾ ਸੈਂਸਿਟਿਵ ਪਿੰਡ ਉੱਥੇ ਅਸੀਂ ਫਲੈਗ ਮਾਰਚਸ ਕਰ ਰਹੇ ਆ ਇਹਦੇ ਨਾਲ ਨਾਲ ਪੁਲਾਥ ਹਲਕੇ ਦੇ ਵਿੱਚ ਵੀ ਜਿਹੜਾ ਨੜਾਲਾ ਬਲੌਕ ਹੋ ਗਿਆ ਢਿਲਵਾ ਬਲੌਕ ਹੋ ਗਿਆ ਫਗਵਾੜਾ ਬਲੌਕ ਉੱਥੇ ਵੀ ਜਿਹੜੇ ਵੱਖ-ਵੱਖ ਸੈਂਸਿਟਿਵ ਪਾਕਟ ਜੀ ਫਲੈਗ ਮਾਰਚਸ ਕੱਢੇ ਜਾ ਰਹੇ ਆ ਮੈਂ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਵੱਧ ਚੜ ਕੇ ਆਪਣਾ ਜਿਹੜਾ ਵੋਟ ਦਾ ਜਿਹੜਾ ਹੱਕ ਹੈਗਾ ਹੈ ਉਹਦੀ ਵਰਤੋਂ ਕਰਨ ਵੱਧ ਚੜ ਕੇ ਸਾਹਮਣੇ ਆਉਣ ਜ਼ਿਲ੍ਹਾ ਪ੍ਰਸ਼ਾਸਨ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਮੁਕੰਮਲ ਪ੍ਰਬੰਧ ਕੀਤੇ ਹਨ ਤੇ ਬੇਖੌਫ ਹੋ ਕੇ ਆਪਣੇ ਵੋਟ ਦਾ ਜਿਹੜਾ ਵਰਤੋਂ ਕਰਨ